ਦਰਸ਼ਕੋ, ਇਸ ਵੇਲੇ ਅਸੀਂ ਸੀਆਈਏ ਸਟਾਫ ਰੋਪੜ ਦੇ ਅੱਗੇ ਮੌਜੂਦ ਹਾਂ। ਸਾਡੀ ਰੋਪੜ ਦੀ ਜਿਹੜੀ ਪੰਜਾਬ ਪੁਲਿਸ ਹੈ, ਹਰ ਵੇਲੇ ਸ਼ਰਾਰਤੀ ਤੱਤਵ ਅਨਸਰਾਂ ਨੂੰ ਠੱਲ੍ਹ ਪਾਉਣ ਦੇ ਲਈ ਤਤਪਰ ਰਹਿੰਦੀ ਹੈ। ਇੱਕ ਨਵਾਂ ਮਾਮਲਾ ਜਿਹੜਾ ਪਿਛਲੇ 2023 ਦੇ ਵਿੱਚ 13/12/2023 ਨੂੰ ਜਿਹੜਾ ਦਰਜ ਹੋਇਆ ਸੀਗਾ ਸਿਟੀ ਥਾਣੇ ਦੇ ਵਿੱਚ, ਜਿੱਥੇ ਕਿ ਸੁਰਜੀਤ ਲਾਈਟਾਂ ਦੇ ਉੱਤੇ ਇੱਕ ਬਹੁਤ ਲੜਾਈ ਝਗੜਾ ਹੋਇਆ ਸੀ, ਜਿੱਥੇ 307 ਦਾ ਮੁਕੱਦਮਾ ਦਰਜ ਹੋਇਆ ਸੀ ਤੇ ਜਿਸ ਦੇ ਜਿਹੜੇ ਦੋਸ਼ੀ ਜਿਹੜੇ ਫਰਾਰ ਚੱਲੇ ਆ ਰਹੇ ਨੇ। ਪਰ ਲੇਕਿਨ ਇਹ ਥੋੜ੍ਹੇ ਹੀ ਸਮੇਂ ਦੇ ਵਿੱਚ ਇਹ ਕੇਸ ਜਿਹੜਾ ਹੈ ਸੀਆਈਏ ਸਟਾਫ ਨੂੰ ਜਿਹੜਾ ਭੇਜਿਆ ਗਿਆ ਸੀ ਤੇ ਉੱਥੋਂ 2-4 ਦਿਨਾਂ ਦੇ ਵਿੱਚ ਹੀ ਦੋਸ਼ੀਆਂ ਨੂੰ ਬਿਲਕੁਲ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜੇਲ੍ਹ ਭੇਜ ਦਿੱਤਾ ਗਿਆ ਹੈ। ਹਾਂਜੀ ਸਰ, ਇੱਕ ਤੁਸੀਂ ਮੁਜਰਮ ਫੜੇ ਆ, ਦੋ ਮੁਜਰਮ, ਉਹ ਕੀ ਮਾਮਲਾ ਸਾਰਾ, ਕਿਹੜਾ ਕੇਸ ਸੀਗਾ?
ਇਹ ਥਾਣਾ ਸਿਟੀ ਦਾ ਆਪਣੇ ਕੇਸ ਸੀਗਾ ਜੀ। ਇਹ ਦਸੰਬਰ ਮਹੀਨੇ ਦੇ ਵਿੱਚ 286 ਨੰਬਰ FIR ਦਰਜ ਹੋਈ ਸੀ, ਜਿਹਦੇ ਵਿੱਚ ਦੋ ਆਪਣੇ ਬਾਈ ਨੇਮ ਸੀਗੇ ਦੋਸ਼ੀ ਤੇ ਬਾਕੀ ਜਿਹੜੇ ਸੀਗੇ ਪੰਜ ਛੇ ਅਨਨੋਨ ਸੀ। ਇੱਕ ਦੋਸ਼ੀ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜੀ ਤਫਤੀਸ਼ ਹਫ਼ਤਾ ਕੁ ਪਹਿਲਾਂ ਮਾਨਯੋਗ SSP ਸਾਹਿਬ ਨੇ ਸੀਆਈਏ ਨੂੰ ਮਾਰਕ ਕਰ ਦਿੱਤੀ ਤੇ ਜਿਹੜੇ ਦੋਸ਼ੀ ਕਾਫੀ ਦੇਰ ਤੋਂ ਫਰਾਰ ਸੀਗੇ ਤੇ ਅਸੀਂ ਦੋ ਤਿੰਨ ਦਿਨਾਂ ਦੇ ਵਿੱਚ ਹੀ ਦੋਨੇ ਦੋਸ਼ੀ ਰਾਜਵਿੰਦਰ ਸਿੰਘ ਲਾਡੀ, ਸਤਨਾਮ ਸਿੰਘ ਸੱਤਾ, ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਲੜਾਈ ਦੇ ਵਿੱਚ ਵਰਤੀ ਹੋਈ ਜੋ ਕਿਰਪਾਨ ਸੀ, ਉਹ ਵੀ ਇਹਨਾਂ ਤੋਂ ਬਰਾਮਦ ਕਰ ਲਈ। ਲੜਾਈ ਜਿਹੜੀ ਇੱਥੇ ਸਰਜੀਤ ਹਸਪੀਟਲ, ਰੇਡੀਅੰਟ ਲਾਈਟ ਹਸਪੀਟਲ ਲਾਈਟਾਂ ਦੇ ਕੋਲ ਲੜਾਈ ਹੋਈ ਸੀ। ਉੱਥੇ ਇਹਨਾਂ ਨੇ ਉਹ ਨਵਦੀਪ ਜੋ ਸੀਗਾ ਲੜਕਾ, ਆਪਣੇ ਪਿਤਾ ਜੀ ਦਾ ਇਲਾਜ ਕਰਾਉਣ ਵਾਸਤੇ ਆਇਆ ਹੋਇਆ ਸੀ। ਜਦੋਂ ਵਾਪਸ ਅੱਗੇ ਘਰ ਜਾਣ ਲੱਗਿਆ ਤੇ ਇਹਨਾਂ ਨੇ ਸੱਤ ਅੱਠ ਅਣਪਛਾਤੇ ਜਿਹੜੇ ਵਿਅਕਤੀ ਸੀਗੇ, ਇਹਨਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ, ਜਿਨ੍ਹਾਂ ਦੇ ਵਿੱਚੋਂ ਦੋ ਤਿੰਨ ਇਹਨਾਂ ਨੇ ਪਛਾਣ ਲਏ ਸੀ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਇਹਨਾਂ ਦੀ ਕੋਈ ਰੰਜਿਸ਼ ਦਾ ਪਤਾ ਲੱਗਿਆ, ਕੋਈ ਰੰਜਿਸ਼ ਸੀ ਕੋਈ?
ਰੰਜਿਸ਼ ਦਾ ਨਹੀਂ ਪਤਾ ਲੱਗਿਆ, ਪਰ ਸਾਡੇ SSP ਸਾਹਿਬ ਦੇ ਸਖਤ ਨਿਰਦੇਸ਼ ਹਨ ਕਿ ਕੋਈ ਵੀ ਸ਼ਹਿਰ ਦੇ ਵਿੱਚ ਕਿਸੇ ਨੂੰ ਗੁੰਡਾਗਰਦੀ ਨਹੀਂ ਕਰਨ ਦਿੱਤੀ ਜਾਊਗੀ। ਕੋਈ ਹੋਰ ਵੀ ਜੋ ਨਸ਼ਾ ਵਿਰੋਧੀ ਤਾਕਤਾਂ ਹਨ, ਉਹਨਾਂ ਤੇ ਵੀ ਅਸੀਂ ਪੂਰੀ ਸਖਤੀ ਕਰਦੇ ਹਾਂ।
ਆਪ ਜੀ ਵੱਲੋਂ ਪੁੱਛਗਿੱਛ ਕੀਤੀ ਹੋਵੇ ਇਹਨਾਂ ਦੀ ਕੋਈ ਸਖਤੀ ਨਾਲ, ਕੋਈ ਦੱਸਿਆ ਨਹੀਂ ਕੁਛ?
ਹਾਂ, ਸਖਤੀ ਨਾਲ ਪੁੱਛਗਿੱਛ ਕਰਕੇ ਇਹਨਾਂ ਤੋਂ ਜਿਹੜੀ ਲੜਾਈ ਦੇ ਵਿੱਚ ਵਰਤੀ ਕਿਰਪਾਨ ਬਰਾਮਦ ਕਰਾਈ।